ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਕਰਦੇ ਹਾਂ, ਆਪਾਂ ਵਿਚਾਰ ਕਰਦੇ ਹਾਂ, ਜਿਹੜੇ ਲੋਕ ਗੁਰਬਾਣੀ ਪੜ੍ਹਦੇ ਨੇ, ਜੇ ਉਹ ਗੁਰਬਾਣੀ ਦਾ ਸ਼ਬਦ ਸਹੀ ਉਚਾਰਨ ਨਾ ਕਰਨ, ਗੁਰਬਾਣੀ ਸਹੀ ਨਾ ਪੜ੍ਹਨ, ਆਪਾਂ ਕਹਿੰਦੇ ਹਾਂ ਬੇਅਦਬੀ ਕਰਤੀ ਸ਼ਬਦਾਂ ਦੀ, ਗਲਤ ਪੜ੍ਹ ਕੇ ਮਹਾਰਾਜ ਦਾ ਅੰਗ ਭੰਗ ਕਰਤਾ ਜਾਂ ਜੋ ਵੀ ਹੈ ਕਹਿਣਾ ਚਾਹੀਦਾ, ਬਾਣੀ ਸਿੱਖਣੀ ਚਾਹੀਦੀ ਹੈ। ਅਤੇ ਗੁਰਬਾਣੀ ਪੜ੍ਹਨ ਵੇਲੇ ਗਲਤੀਆਂ ਹੋ ਜਾਂਦੀਆਂ ਨੇ, ਵੀ ਬਹੁਤ ਲੋਕ ਪੜ੍ਹਦੇ ਨੇ ਗੁਰਬਾਣੀ ਦਾ ਅੱਖਰ ਵੱਧ ਘੱਟ ਹੋ ਜਾਂਦਾ ਹੈ, ਪਰ ਵੱਡੀ ਗੱਲ ਇਹ ਹੈ ਕਿ ਉਹਨੂੰ ਸੁਧਾਰੋ ਹੌਲੀ ਹੌਲੀ। YouTube 'ਤੇ ਦੇਖ ਲਓ ਜਾਂ ਕਿਸੇ ਗ੍ਰੰਥੀ ਸਿੰਘ ਨੂੰ ਪੁੱਛ ਲਓ, ਜਾਂ ਕਈ ਵਾਰੀ ਜਦੋਂ ਸਪੀਕਰ ਚੱਲਦੇ ਨੇ ਗੁਰੂ ਘਰਾਂ ਦੇ ਵਿੱਚ, ਉਦੋਂ ਨਾਲ ਨਾਲ ਸ਼ੁੱਧ ਕਰ ਲਓ ਨਿਤਨੇਮ ਦੀਆਂ ਬਾਣੀਆਂ ਜੋ ਆਪਣਾ ਸੁਣਨ ਵਾਲੀਆਂ ਹੁੰਦੀਆਂ ਨੇ, ਜੋ ਸੁਣਾਈਆਂ ਜਾਂਦੀਆਂ ਨੇ ਅੰਮ੍ਰਿਤ ਵੇਲੇ। ਸੋ ਜਿਹੜੇ ਗੁਰਬਾਣੀ ਪੜ੍ਹਦੇ ਨੇ, ਆਪਾਂ ਕਹਿੰਦੇ ਇਹਨੇ ਸ਼ਬਦ ਦੀ ਜਾਣੀ ਕਿ ਬੇਅਦਬੀ ਕਰਤੀ। ਕਈ ਵਾਰੀ ਗਲਤ ਗੁਰਬਾਣੀ ਪੜ੍ਹਨ ਵਾਲੇ ਗੁਰਬਾਣੀ ਦੀ ਬੇਅਦਬੀ ਕਰਦੇ ਨੇ ਅਤੇ ਸੁਧਾਰ ਨਹੀਂ ਕਰਦੇ। ਸੁਧਾਰ ਕਰਨਾ ਚਾਹੀਦਾ। ਜੇ ਅਗਲਾ ਸੁਧਾਰ ਕਰ ਰਿਹਾ ਨਾ ਗੁਰਬਾਣੀ ਵਿੱਚ, ਫਿਰ ਤੁਸੀਂ ਜ਼ਿਆਦਾ ਵੀ ਨਾ ਮਨ ਵਿੱਚ ਡਰਿਓ ਵੀ ਅਸੀਂ ਤਾਂ ਪੜ੍ਹਦੇ ਨਹੀਂ ਜੀ, ਸਾਡੀ ਤਾਂ ਬੇਅਦਬੀ ਹੁੰਦੀ ਹੈ। ਨਾ, ਸੁਧਾਰ ਕਰਦੇ ਰਹੋ, ਫਿਰ ਕੋਈ ਗੱਲ ਨਹੀਂ ਹੈਗੀ। ਅਤੇ ਜਿਵੇਂ ਜਦੋਂ ਸੰਥਿਆ ਕੀਤੀ ਜਾਂਦੀ ਹੈ, ਬਾਣੀ ਸਿੱਖੀ ਜਾਂਦੀ ਹੈ, ਉਦੋਂ ਪੜ੍ਹਨ ਵਾਲਾ ਬਾਣੀ ਗਲਤ ਪੜ੍ਹਦਾ ਹੀ ਹੈ, ਫਿਰ ਉਹਨੂੰ ਸੁਧਾਰਿਆ ਜਾਂਦਾ, ਉਹਨੂੰ ਦੱਸਿਆ ਜਾਂਦਾ। ਇਸ ਤਰ੍ਹਾਂ ਤੁਸੀਂ ਵੀ ਜੇ ਗਲਤ ਪੜ੍ਹਦੇ ਹੋ, ਨਾਲ ਨਾਲ ਸੁਧਾਰ ਕਰ ਲਓ, ਕੋਈ ਗੱਲ ਨਹੀਂ। ਜਾਣੀ ਕਿ ਜਦੋਂ ਬੱਚਾ ਨਿਆਣਾ ਹੁੰਦਾ, ਉਹ ਤੁਤਲਾ ਬੋਲਦਾ ਹੀ ਹੈ, ਤੁਤਲਾ ਜਿਹਾ, ਸਕੂਲ ਨੂੰ ਸਤੂਲ ਕਹੂਗਾ ਅਤੇ ਹੋਰ ਕਾਫੀ ਗੱਲਾਂ ਨੇ। ਜਿਵੇਂ ਇੱਕ ਵੀਡੀਓ ਆਈ ਸੀ, ਉਹ ਕਹਿੰਦਾ ਸੀ ਤਾਂ ਵੀ ਕੁਰਕੁਰੇ ਦੇ ਦੇ, ਉਹ ਕਹੀ ਜਾਵੇ ਤੁਰਤਰੇ ਦੇ ਦੇ, ਤੁਰਤਰੇ, ਜਾਣੀ ਕਿ ਉਹਦਾ ਬੋਲਿਆ ਪਿਆਰਾ ਲੱਗਿਆ। ਸੋ ਕਹਿਣ ਦਾ ਭਾਵ ਅਣਜਾਣਪਣੇ ਵਿੱਚ ਬਾਣੀ ਹੈ ਜੋ ਉਹ ਗਲਤ ਪੜ੍ਹੀ ਵੀ ਜਾਂਦੀ ਹੈ, ਪਰ ਸੁਧਾਰ ਲਓ ਉਦੋਂ। ਵੱਡੀ ਗੱਲ ਇਹ ਸੁਧਾਰਨਾ, ਉਹਨੂੰ ਸਿੱਖ ਲਓ ਹੌਲੀ ਹੌਲੀ, ਕੋਈ ਗੱਲ ਨਹੀਂ। ਸਿੱਖਣਾ ਜ਼ਰੂਰੀ ਆ, ਅਤੀ ਜ਼ਰੂਰੀ ਹੈ ਸਿੱਖਣਾ, ਜ਼ਰੂਰ ਸਿੱਖੋ। ਸੋ ਗੱਲ ਕਰਦੇ ਸੀ, ਜਿਹੜੇ ਬਾਣੀ ਪੜ੍ਹਦੇ ਨੇ ਉਹ ਵੀ ਗਲਤ ਕਰ ਦਿੰਦੇ ਨੇ, ਜਿਹੜੇ ਗੁਰਬਾਣੀ ਜਮੀ ਨਹੀਂ ਪੜ੍ਹਦੇ ਉਹ ਵੀ ਗੁਰਬਾਣੀ ਦੀ ਬੇਅਦਬੀ ਕਰਦੇ ਨੇ। ਕਿਵੇਂ? ਜਿਨ੍ਹਾਂ ਨੇ ਗੁਰਬਾਣੀ ਕਦੇ ਪਾਠ ਖੋਲ੍ਹ ਕੇ ਵੀ ਨਹੀਂ ਦੇਖਿਆ, ਕਦੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਵੀ ਨਹੀਂ ਕਰੇ ਹੈਗੇ, ਉਹ ਗੁਰਬਾਣੀ ਦੀ ਬੇਅਦਬੀ ਵੀ ਕਰਦੇ, ਉਹ ਵੀ ਕਰਦੇ ਨੇ। ਕਿਵੇਂ? ਹੁਣ ਜਿਹੜੀ ਫਤਿਹ ਹੈ ਨਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਇਹ ਵੀ ਗੁਰਬਾਣੀ ਹੀ ਹੈ। ਫਤਿਹ ਤਾਂ ਆਪਾਂ ਕੋਈ ਗੁਰੂ ਘਰ ਜਾਂਦਾ ਜਾਂ ਗੁਰਮਤਿ ਸਮਾਗਮ ਵਿੱਚ ਜਾਂਦਾ ਹੈ, ਫਤਿਹ ਤਾਂ ਉਹ ਵੀ ਬੁਲਾਉਂਦਾ ਆਪਾਂ ਨੂੰ, ਪਰ ਉਹ ਜਦੋਂ ਬੁਲਾਉਂਦੇ ਨੇ ਉਹ ਤਾਂ ਅਜੇ ਵਧੀਆ ਬੁਲਾ ਹੀ ਲੈਂਦੇ ਨੇ, ਪਰ ਕਈ ਵਾਰੀ ਗੁਰਸਿੱਖ ਹੁੰਦੇ ਨੇ ਜਿਹੜੇ ਚੜ੍ਹਦੀ ਕਲਾ ਵਾਲੇ, ਬਹੁਤ ਵਧੀਆ ਜਾਣੀ ਕਿ ਬਾਣੀ ਪੜ੍ਹਦੇ ਨੇ, ਉਹ ਫਤਿਹ ਪਤਾ ਕਿਵੇਂ ਬੁਲਾਉਂਦੇ ਨੇ? ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਕੀ ਬਣ ਗਿਆ ਇਹ? ਕੁਛ ਵੀ ਨਹੀਂ।
ਜਿਵੇਂ ਡਰਾਉਂਦੇ ਹੁਣ, ਵਾਹਿ ਖਾਲਸਾ ਵਾਹਿ ਫਤਿਹ। ਇਹ ਕਿਤੇ ਫਤਿਹ ਹੈ? ਇਹ ਫਤਿਹ ਨਹੀਂ, ਇਹ ਬੇਅਦਬੀ ਹੈ। ਫਤਿਹ ਵਿੱਚ ਸੁਧਾਰ ਕਰੋ। ਆਮ ਆਪਾਂ ਕਹਿੰਦੇ ਵੀ ਜਿਹਦੀ ਜ਼ੁਬਾਨ 'ਤੇ ਫਤਿਹ ਉਹਦੀ ਮੈਦਾਨ 'ਚ ਫਤਿਹ। ਸੋ ਸੰਗਤ ਜੀ, ਇਹ ਫਤਿਹ ਨੂੰ ਐਵੇਂ ਉਹ ਨਾ ਲਓ। ਦਸਵੇਂ ਪਾਤਸ਼ਾਹ ਮਹਾਰਾਜ ਨੇ 9 ਮਹੀਨੇ 9 ਦਿਨ ਤੇ 9 ਘੰਟੇ 9 ਪਲ ਕਹਿੰਦੇ ਇਹ ਫਤਿਹ ਦੀ ਲਗਾਤਾਰ ਅਭਿਆਸ ਕੀਤਾ। ਉਹ ਸ਼ਬਦ ਦਾ ਜਾਪ ਕੀਤਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਵਾਹਿਗੁਰੂ ਦੀ ਵਡਿਆਈ ਹੈ, ਇਹ ਸਾਨੂੰ ਸੱਚੇ ਪਾਤਸ਼ਾਹ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਕਈ ਕਹਿਣਗੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ, ਵੀ ਖਾਲਸਾ ਵਾਹਿਗੁਰੂ ਵਾਹਿਗੁਰੂ ਫਤਿਹ, ਕਿ ਇੱਦਾਂ ਜਲੂਸ ਕੱਢਿਆ ਹੋਇਆ ਹੈ, ਜਾਣੀ ਕਿ ਕਿੱਡਾ ਕੁਛ ਫਤਿਹ ਨੂੰ ਕੀ ਬਣਾਤਾ ਸੀ। ਸੰਗਤ ਜੀ, ਇਹ ਨਾ ਕਰਿਆ ਕਰੋ, ਇਹ ਸਿਮਰਨ ਹੈ ਵਾਹਿਗੁਰੂ ਫਤਿਹ ਨੇ ਜਿਹੜੀ ਇਹ ਮੰਤਰ ਹੈ ਮਹਾਰਾਜ ਦਾ, ਫਤਿਹ ਦਾ ਮੰਤਰ ਹੈ। ਕਾਹਦਾ? ਫਤਿਹ ਦਾ। ਜਿਵੇਂ ਜ਼ਫਰਨਾਮਾ ਹੈ, ਜਿੱਤ ਦੀ ਚਿੱਠੀ ਹੈ ਨਾ, ਜਿਹੜਾ ਫਤਿਹ ਹੈ ਇਹ ਫਤਿਹ ਦੀ ਜਿੱਤ ਦਾ ਮੰਤਰ ਹੈ ਇਹ। ਇਹਦੇ ਬਾਰੇ ਆਪਾਂ ਸ਼ਬਦ ਆਰਾਧਨਾ ਕਦੇ ਫੇਰ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਇਹ ਫਤਿਹ ਦਾ ਮੰਤਰ ਹੈ, ਫਤਿਹ ਦਾ, ਜਿੱਤ ਦਾ। ਇਹਨੂੰ ਮਾਮੂਲੀ ਨਾ ਕਰੋ, ਇਹਨੂੰ ਪੂਰੀ ਸ਼ਰਧਾ ਨਾਲ ਬੁਲਾਇਆ ਕਰੋ, ਜ਼ਰੂਰੀ ਹੈ। ਬੇਨਤੀ ਸੀ, ਮੈਂ ਇਹ ਚੀਜ਼ ਮੈਨੂੰ ਬਹੁਤ ਚਿਰਾਂ ਦੀ ਰੜਕੀ ਜਾਂਦੀ ਸੀ ਵੀ ਚੰਗੇ ਚੰਗੇ ਗੁਰਬਾਣੀ ਪੜ੍ਹਨ ਵਾਲੇ ਬਸ ਅੱਜ ਖਾਲਸਾ ਤੇ ਅੱਜ ਖਾਲਸਾ ਵੇ ਫਤਿਹ ਤੁਰੇ ਜਾਂਦੇ ਨੇ ਮੋਟਰਸਾਈਕਲ 'ਤੇ, ਕੋਈ ਆਗੋਂ ਗੁਰਸਿੱਖ ਆ ਕੇ ਜਾਣ ਪਛਾਣ ਵਾਲਾ, ਉਹਨੂੰ ਨਾਲੇ ਹਾਰਨ ਮਾਰਨਗੇ, ਨਾਲੇ ਅੱਜ ਖਾਲਸਾ ਤੇ ਐਂ ਕਰਕੇ ਲੰਘ ਜਾਂਦੇ ਨੇ। ਖਾਲਸਾ ਜੀ, ਇਸ ਤਰ੍ਹਾਂ ਇਹ ਐ ਨਹੀਂ ਹੈਗੀ। ਇਹ ਬਹੁਤ ਵੱਡੀ, ਬਹੁਤ ਜ਼ਿਆਦਾ ਸੰਕਟਾਂ ਤੋਂ ਬਾਅਦ ਸਾਨੂੰ ਫਤਿਹ ਮਿਲੀ ਹੈ। ਦਰਗਾਹੀ ਮੰਤਰ ਹੈ ਇਹ, ਫਤਿਹ ਜਿੱਤ ਦਾ ਮੰਤਰ ਹੈ। ਧਿਆਨ ਦਿਓ, ਪੂਰੀ ਫਤਿਹ ਬੁਲਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।